ਕਰ ਸੋਸਿਆਂ ਦਾ ਬਦਾਂ ਦਾ ਜਿਹਨਾਂ ਦੀਆਂ ਤੇ ਘੋੜੀਆਂ ਇਹਨਾਂ ਵੱਡੀਆਂ ਤੇ ਸਾਡਾ ਬੰਦੇ ਦੀ ਕੀ ਸਾਥ ਹੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ। ਪਵਾਕ ਜਿਹਨਾਂ ਦੇ ਇੱਕ ਬੇਟਾ ਉਹ ਵੈਰ ਪਰਵਾਰ ਸਾਹਿਬ ਦਾ ਅਜਕਾਰੀ ਇੱਥੇ ਆਇਆ ਬਈ। ਇੱਕ ਬੇਟੀ ਉਹ ਵੀ ਆਈ ਹੈ। ਕੀ ਹੋਇਆ ਕੀ ਕਾਪ? ਇਹ ਫਸਾ ਨੋਇ ਦੇ ਕਰੀਬ ਕਰ ਸਮਾਏਗਾ। ਤੇ ਇਹਦਾ ਸੇਵਾ ਕਰਕੇ ਨਾਲੇ ਲੰਗਰ ਲੱਗਦਾ ਭੱਠੀ ਦੇ ਬੜਾ ਉੱਤੇ ਝੋਲਾ ਸਾਦੇ ਸੰਬੰਧ ਵਿੱਚ। ਉਥੋਂ ਡੇਸ ਵੀਰ ਦੇ ਸਿਓ ਤੇ ਕਰਨ ਦੇ ਦੋਈ ਜੀ ਉਹ ਸ਼ਾਮੀ 9:00 ਵਜੇ ਤੱਕ ਰੇ ਆ ਉਹਨੇ ਰਸਤੇ ਤੋਂ ਵੇਖੋ ਇਥੇ ਉੱਥਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉਥੇ ਮੋਟਰ ਐ ਕਹਿ ਦੀ ਬੰਬੀ ਲੱਗੀ ਰ ਉੱਥੇ ਉਹ ਪਹਿਲੋ ਕੁਕਰੋ ਤੇ ਤਾ ਅਗ ਲਾ ਗੇ ਜਦੋਂ ਆਇਆ 9:00 ਦੇ ਕਰੀਬ ਉਹਨੇ ਡੱਕੇ ਰ ਉਥੇ ਗੋਰੀਆਂ ਮਾਤੀਆਂ ਤੇ ਆ ਭੱਜ ਗਿਆ ਕਣਕਿਸ ਵਿੱਚੋਂ ਕੋਣ ਆਉਂਦਾ ਕਿਉਂ ਯੇਰਪਾ ਮਾਤਾਂ ਜਾਂਦਾ ਉਥੇ ਮੋਕਰੇ ਚ ਗੋਲ ਲੱਗੇ ਜਾਗੇ ਨਹੀਂ ਇਹ ਪਿੰਡ ਆ ਇਥੇ ਇਹ ਪਿੰਡੋਂ ਬਾਹਰ ਹਸਪਤਾਲ ਨੇ ਮਰ ਰਹੀ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹ ਅਸਰ ਲੱਗੇ ਆ ਤੇ ਸਾਥੀ ਪਹਿਲਾਂ ਦੀਆਂ ਅਸੀਂ ਬਟਾਲੇ ਹੀ ਜਰੋਂ ਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਅੰਮਸਰ ਉਹਦੀ ਬੇਟੀ ਫੇ ਲੈ ਆਗੇ ਤਾਲ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਮਾਰ ਕੇ ਕਿਹੜਾ ਪਤਾ ਉਹ ਬਾਅਦ ਕਿੱਥੇ ਖੜਿਆ ਬਸ ਭਰਾ ਉਹਨ ਦਾ ਹੀ ਮਸੇ ਤੇ ਲੱਗਦਾ ਕਿ ਨਾਂ ਦਾ ਇਹ ਪ੍ਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਕੋਈ ਨਾਲ ਸੀ ਬਿਲਕੁਲ ਮਗਰਬੀਤੀ ਸੀ ਮੋਰਚਾ ਲਾ ਦੇ ਹਾਂ ਜਿਆ ਤੇ ਰਾਤੀ ਮੋਕੇ ਤੇ ਫੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ ਕੋਵੇ ਉਹ ਕਰੀ ਜਾਂਦਾ ਲੂਠਾ ਸਾਪੇ ਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਹਿਲੂ ਬਾਹਰ ਦੇ ਵਿਦੇਸ਼ੀ ਨੰਬਰ ਦੋ ਇਸ਼ੀਅਲ ਨੰਬਰ ਹੈ ਦਾ ਕਾਰਨ ਇਹ ਹੈ ਵੀ ਸਾਡੇ ਮੇਰੀ ਮੈਂ ਬਣਿਆ 15-10-21 ਨੂੰ ਸੰਭਜ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਦਾ ਫਲਾ ਹੋਇਆ ਵਾ ਗ੍ਰਾਂਡ ਚ ਇੱਕ ਕ੍ਰੈਸ਼ ਬੋਕ ਤੋਂ ਮੈਂ ਵੇਖਿਆ ਮੈਨੂੰ ਪਰਾਣੀ ਮਿਲੀ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਡੀਪੀਓ ਨੂੰ ਡੀਡੀਪੀਓ ਕਲਾਫਰ ਨੂੰ ਐਡিসি ਡੀ ਕਲਾਫਰ ਨੂੰ ਪਿੰਡੂ ਕਾਸ ਤੇ ਪੰਚਾਇਤ ਮੰਤਰੀ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਉਹ ਇਨਕੁਆਰੀ ਮੈਂ ਕਰਾਉਣ ਵਾਸਤੇ ਖਾਸਾ ਗੱਡੀਆਂ ਸੀ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਰਿਜੀਸਟਰ ਨੰਬਰ ਆ ਬਲਕਿ ਨੰਬਰ ਪੀਛੇ ਰਿਕਾਰਡਿੰਗ ਹੋ ਗਈ ਆ ਉਹ ਤੇ ਮੈਂ ਤਾਂ ਕਹੀ ਮੇਰੀ ਵੀ ਤੂੰ ਕੋਈ ਜਾਜ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਗਭੀਤ ਦੀ ਜੀ ਪੁੱਗਣੇ ਆਣਗੇ ਇਹ ਮੈਂ ਨਹੀਂ ਚਾਹਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ ਅਸਲ ਵੀ ਦਿੱਤੀ ਬਟਾੜੇ ਨੂੰ ਉਹ ਮਾਰਕੋਗ ਦੇ ਖਾਸ ਤੇ ਸੀਐਸਟਾਫ ਦਾ ਨਾਮ ਮੇਂ ਬਟਾੜਾ ਜਿਹੜਾ ਉਹਨਾਂ ਕੋ ਪਈ ਮੈਂ ਤੁਹਾਨੂੰ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਵਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਵਿੱਚ ਸਤੰਮ ਕੀ ਮੈਨੂੰ ਮਿਲੀ ਮੇਰੇ ਕੋਲ ਰਿਕਾਰਡਿੰਗ ਹਰ ਬੁਣੀ ਸੁਣਾ ਦਿੰਦਾ ਤੁਹਾਨੂੰ ਫੋਨ ਚੱਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦਰੇ ਤਾਉਂ ਗੇ ਵੀ ਮੈਂ ਰਿਕਾਰਡਿੰਗ ਕੀਤੀ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਕਰ ਉਹ ਰਣੀ ਮੇ ਨਾਲ ਗਿਆ ਵਾ ਬਾਅਦ ਚ ਸੀਐਸਟਾਪ ਤੇ ਪੰਗਾਇਆ ਦਣਾਬੜੀ ਬਟਾਲਾ ਉਹ ਉਹ ਨਾਲ ਗਿਆ ਮੇਰੇ

ਬੱਡੇ ਤੋਂ ਇੱਧਰ ਨੂੰ ਆਏ ਤੇ ਗੋੜੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗਦਾ ਕਿਸੇ ਗੱਲ ਦੀ ਨਹੀਂ ਉਹ ਜੀ ਪੁੱਛਿਆ ਨਹੀਂ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂ ਨਾ ਇਹ ਗੁਰੂ ਕਲੇ ਰਹਿੰਦੇ ਜੀ ਨਾ ਦੂਣ ਕਲੇ ਰਹਿੰਦੇ ਹਾਂਜੀ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚੱਕ ਦੀ ਡੈਥ ਹੋ ਗਈ ਆ ਉਹਦੇ ਮਿਸੇ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫਆਰ ਜਾਰਜ ਹੋ ਗਈ ਹੈ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਹੈ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈ ਚੋਗੇ ਫਸਟ ਇਨਵੈਸਟੀਗੇਸ਼ਨ ਕੀ ਲੱਗ ਸਕਦੀ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਂਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਹੈ